ਸਰਕਾਰੀ ਸ਼ਿਵਾਲਿਕ ਕਾਲਜ ਨਵਾਂ ਨੰਗਲ ਵਿਖੇ ਕਾਲਜ ਕੈਂਪਸ ਵਿੱਚ ਸਾਲਾਨਾ ਖੇਡ ਮੇਲਾ ਪ੍ਰਿੰਸੀਪਲ ਸੀਮਾ ਸੈਣੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਕਾਲਜ ਦੇ ਵੱਖ-ਵੱਖ ਵਿਭਾਗਾਂ ਦੇ ਵਿਦਿਆਰਥੀਆਂ ਨੇ 1500, 800, 400 ਅਤੇ 200 ਮੀਟਰ ਦੌੜ, long jump, high jump, cycle race, shot put ਵਿੱਚ ਭਾਗ ਲਿਆ। ਇਸ ਸਮਾਗਮ ਦੇ ਵਿੱਚ NFL ਨਵਾਂ ਨੰਗਲ ਦੇ ਚੀਫ ਜਨਰਲ ਮੈਨੇਜਰ MN Goyal ਨੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਵੀ ਕੀਤੀ, ਜਿਨ੍ਹਾਂ ਵੱਲੋਂ ਇਸ ਖੇਡ ਮੇਲੇ ਦੀ ਰਸਮੀ ਸ਼ੁਰੂਆਤ ਕੀਤੀ ਗਈ। ਖੇਡ ਮੇਲੇ ਵਿੱਚ ਭਾਗ ਲੈਣ ਵਾਲੇ ਸਮੂਹ ਵਿਦਿਆਰਥੀਆਂ ਨੇ ਵਧੀਆ ਖੇਡ ਪ੍ਰਦਰਸ਼ਨ ਵੀ ਕੀਤਾ ਤੇ ਸ਼ਾਮ ਦੇ ਇਨਾਮ ਵੰਡ ਸਮਾਰੋਹ ਦੇ ਮੁੱਖ ਮਹਿਮਾਨ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੇ ਚੇਅਰਮੈਨ ਡਾਕਟਰ ਸੰਜੀਵ ਗੌਤਮ ਸਨ, ਜਿਨ੍ਹਾਂ ਵੱਲੋਂ ਜੇਤੂ ਵਿਦਿਆਰਥੀਆਂ ਨੂੰ ਇਨਾਮ ਵੰਡੇ ਗਏ। ਇਸ ਮੌਕੇ ਸ਼੍ਰੀਮਤੀ ਰੂਪਾ ਰਾਣੀ, ਨੰਗਲ ਬਲਾਕ ਦੇ ਪਿੰਡਾਂ ਦੇ ਪੰਚ, ਸਰਪੰਚ, ਰਿਟਾਇਰਡ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਵੀ ਹਾਜ਼ਰ ਸੀ। ਇਸ ਖੇਡ ਮੇਲੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਡਾਕਟਰ ਗੁਲਜੀਤ ਸਿੰਘ ਚੱਢਾ, ਡਾਕਟਰ ਹਰਮੀਤ ਕੌਰ ਚੱਢਾ, ਫਾਰਮੇਸੀ ਕਾਲਜ ਦੇ ਪ੍ਰਿੰਸੀਪਲ ਸ਼੍ਰੀ DN ਪ੍ਰਸਾਦ ਨੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਸ਼ਿਵਾਲਿਕ ਕਾਲਜ ਦਾ ਸਮੂਹ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਵੀ ਮੌਜੂਦ ਸਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕੇ ਕਾਲਜ ਉਹਨਾਂ ਨੇ ਆਪਣਾ
ਲਾਈਵ ਕਿਤੇ ਸ਼ਾਰਟ ਕਿਤੇ?
ਸ਼ੋਰਟ।
ਆ ਜਾਓ। ਸ਼ਾਰਟ ਕਰਨਾ।
ਇਹਨੂੰ ਕਹ ਤੂੰ ਸਾਈਡ ਹੋ ਜਾ। ਹੁਣ ਮਾੜਾ ਜਿਹਾ ਧਿਆਨ ਰੱਖਣਾ ਹੈ ਨਾ।
ਆ ਜਾ, ਆ ਜਾ, ਆ ਜਾ।
ਤੇ ਦਵਿੰਦਰਾ 5004 ਤੇ 5003, ਇਹਨਾਂ ਵਿਦਿਆਰਥੀਆਂ ਨੇ 800 ਮੀਟਰ ਰੇਸ ਦੇ ਵਿੱਚ ਪਾਰਟ ਲੈਣ ਦੇ ਲਈ 800 ਮੀਟਰ ਰੇਸ ਲੜਕੇ ਇਹਦੇ ਨਾਲ ਹੀ
ਪ੍ਰਬੰਧਕ NFL ਦੇ ਉਹ ਖਿਡਾਰੀਆਂ ਨੂੰ ਸਨਮਾਨਿਤ ਕਰ ਰਿਹਾ ਹੈ ਤੇ ਨਾਲ ਇਹਨਾਂ ਦੇ ਹੋਰ ਅਧਿਕਾਰੀ
ਥਰੋਜ਼ ਇਵੈਂਟ ਦੇ ਕਨਵੀਨਰ ਡਾਕਟਰ ਕਮਲ ਕੁਮਾਰ।
ਸ਼ਾਬਾਸ਼ ਬੇਟੇ, ਕਲੈਪਿੰਗ ਨਹੀਂ ਰੁਕਣੀ ਚਾਹੀਦੀ। ਸ਼ਾਬਾਸ਼ ਬੇਟੇ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਸਾਡੀ ਪਹਿਲੀ ਹੀਟ ਜਿਹੜੀ ਕਿ ਉਹ ਪਹਿਲੇ ਤੇ ਦੂਜਾ, ਤੀਜਾ ਸਥਾਨ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਪ੍ਰੋਫੈਸਰ ਸਾਹਿਬਾਨ ਜਿਹੜੇ ਕਿ ਪਿਕ
ਸੈਕੰਡ, ਦਿਨਾਕਸ਼ੀ ਥਰਡ। ਇਹ ਵਿਦਿਆਰਥਣਾਂ
800 ਮੀਟਰ।
800 ਮੀਟਰ ਫਸਟ ਆਏ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਵਧੀਆ ਲੱਗਿਆ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਐਦਾਂ ਦੀ ਪ੍ਰਤੀਯੋਗਤਾ 'ਚ ਹਿੱਸਾ ਲੈਣ ਵੇਲੇ ਔਰ ਜਿੱਤਣ ਵਾਸਤੇ?
ਸਰ, ਮੈਂ ਸੱਚ ਦੱਸਾਂ, ਮੈਂ ਮਿਹਨਤ 100 ਮੀਟਰ ਦੀ ਰਨਿੰਗ ਲਗਾਈ ਅੱਜ ਤੱਕ, ਪਰ ਅੱਜ ਪਹਿਲੀ ਵਾਰੀ 800 ਮੀਟਰ 'ਚ ਪਾਰਟੀਸਪੇਟ ਕੀਤਾ ਤਾ।
ਓਕੇ। ਜਿਹੜੇ ਖਿਡਾਰੀ ਫਸਟ ਸੈਕੰਡ ਆਏ, ਉਹਨਾਂ ਨੂੰ ਸਨਮਾਨਿਤ ਵੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰ ਅੱਜ ਦੀ ਪ੍ਰਤੀਯੋਗਤਾ ਬਾਰੇ?
ਇਹ ਅੱਜ ਦਾ ਜੋ ਪ੍ਰੋਗਰਾਮ ਇਹਨਾਂ ਨੇ ਐਥਲੈਟਿਕ ਮੀਟ ਐਨੂਅਲ ਰੱਖੀ ਹੈ ਸ਼ਿਵਾਲਿਕ ਕਾਲਜ ਨੇ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਇੱਕ, ਕਿਉਂਕਿ ਇਹਦਾ ਜਿਹੜਾ ਥੀਮ ਹੈ ਉਹ ਵੀ ਰੱਖਿਆ ਨਸ਼ਿਆਂ ਨੂੰ ਨਾ, ਖੇਡਾਂ ਨੂੰ ਹਾਂ। ਸਾਡੇ ਜਿਹੜੇ ਸਟੂਡੈਂਟਸ ਹੈ, ਸਾਡੇ ਜਿਹੜੇ ਬੱਚੇ ਹੈ, ਸਾਡੀ ਸੁਸਾਇਟੀ ਹੈ, ਇਹਦੇ ਵਿੱਚ ਅਸੀਂ ਇਹਨਾਂ ਨੂੰ ਕਿਸੇ ਹੋਰ ਪਾਸੇ ਅਟੈਚ ਕਰਾਂਗੇ ਤਾਂ ਹੀ ਦੂਸਰੇ ਗਲਤ ਪਾਸੇ ਨੂੰ ਡਿਟੈਚ ਹੋ ਸਕਦੇ ਹੈ।
ਜੋ ਸਾਡੀ ਅਟੈਚਮੈਂਟ ਹੈ, that produces detachment. ਤੇ ਸਾਡਾ ਇਹ ਜਿਹੜਾ ਸ਼ਿਵਾਲਿਕ ਕਾਲਜ ਹੈ, ਇਸ ਏਰੀਆ ਦਾ ਬਹੁਤ ਮੁੱਖ ਕਾਲਜ ਹੈ। ਇਸ ਨੇ ਇਹ ਐਥਲੈਟਿਕ ਮੀਟ ਅੱਜ ਆਯੋਜਨ ਕੀਤਾ ਹੈ ਤੇ ਮੈਨੂੰ ਇਹਨਾਂ ਨੇ ਇੱਥੇ ਬੁਲਾਇਆ ਹੈ ਜੇ ਚੀਫ ਗੈਸਟ। ਮੈਨੂੰ ਬਹੁਤ ਅੱਛਾ ਲੱਗਿਆ। ਮੈਨੂੰ ਆਪਣੇ ਵੀ ਕਾਲਜ ਦੇ ਦਿਨ ਯਾਦ ਆਏ ਕਿ ਅਸੀਂ ਵੀ ਕਿਸੇ ਟਾਈਮ ਇੱਦਾਂ ਖੇਡਦੇ ਹੁੰਦੇ ਸੀ। ਔਰ ਇਸ ਦੇ ਨਾਲ ਇਹ ਬੱਚਿਆਂ ਦਾ ਇੱਕ ਆਲ ਪੱਖੀ ਜਿਹੜਾ ਸਰਬ ਜੋ ਉਹ ਇਹਨਾਂ ਦਾ ਜਿਹੜਾ ਵਿਕਾਸ ਹੋਊਗਾ। ਕੱਲੀ ਐਜੂਕੇਸ਼ਨ ਕਦੇ ਵੀ ਪੂਰੀ ਨਹੀਂ ਹੋ ਸਕਦੀ। ਬੱਚਿਆਂ ਨੂੰ ਮੈਂ ਆਲਵੇਜ਼ ਕਹਿੰਦਾ ਕਿ ਐਜੂਕੇਸ਼ਨ ਦੇ ਨਾਲ ਐਥਿਕਸ ਔਰ ਉਹਦੇ ਨਾਲ ਸਪੋਰਟਸ, ਇਹ ਤਿੰਨੇ ਚੀਜ਼ਾਂ ਕਿਸੇ ਇੰਸਟੀਚਿਊਟ ਦੇ ਵਿੱਚ ਅਵੇਲੇਬਲ ਹੈ ਤਾਂ ਹੀ ਉਸ ਕਾਲਜ ਦੀ ਜਾਂ ਉਸ ਇੰਸਟੀਚਿਊਟ ਦੀ ਜਿਹੜੀ ਹੈ, ਉਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੂਰਨ ਤੌਰ ਤੇ ਉਹ ਇੱਕ ਐਜੂਕੇਸ਼ਨਲ ਇੰਸਟੀਚਿਊਟ ਹੈ। ਔਰ ਅੱਜ ਦਾ ਜਿਹੜਾ ਇਹਨਾਂ ਨੇ ਇਵੈਂਟ ਕੀਤਾ ਹੈ, ਇਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਔਰ ਜਿਹੜੇ ਬੱਚਿਆਂ ਨੇ ਨਹੀਂ ਵੀ ਪਾਰਟਿਸਿਪੇਟ ਕੀਤਾ, ਉਹ ਐਟਲੀਸਟ ਦੇਖ ਕੇ ਅੱਗੇ ਤੋਂ ਇਸ ਦੇ ਵਿੱਚ ਪਾਰਟਿਸਿਪੇਟ ਕਰਨਗੇ। ਤੇ ਸਾਡੀ ਇਹਨਾਂ ਨੂੰ ਐਜ਼ ਏ ਸਾਡੀ ਕੰਪਨੀ ਵੱਲੋਂ ਵੀ ਇਹਨਾਂ ਨੂੰ ਇਸ ਫੰਕਸ਼ਨ ਕਰਨ ਲਈ ਪੂਰੀ ਸਪੋਰਟ ਹੈ ਔਰ ਅਸੀਂ ਚਾਹਾਂਗੇ ਕਿ ਇਦਾਂ ਦੇ ਫੰਕਸ਼ਨ, ਇਦਾਂ ਦੇ ਇਵੈਂਟਸ ਇਸ ਏਰੀਆ ਦੇ ਵਿੱਚ ਹੁੰਦੇ ਰਹਿਣ। Thank you very much.
ਵਾਰੀ ਆ ਰਹੀ ਹੈ।
ਅੱਜ ਸ਼ਿਵਾਲਿਕ ਕਾਲਜ, ਸਰਕਾਰੀ ਸ਼ਿਵਾਲਿਕ ਕਾਲਜ ਨਯਾ ਨੰਗਲ ਦੀ ਐਨੂਅਲ ਐਥਲੈਟਿਕ ਮੀਟ ਕਰਾਈ ਜਾ ਰਹੀ ਹੈ। ਇਹਦੇ 'ਚ ਕਾਫੀ ਬੱਚੇ ਪਾਰਟਿਸਿਪੇਟ ਕਰ ਰਹੇ ਹਨ। ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਨਾਲ ਹੋਰ ਡਿਪਾਰਟਮੈਂਟਸ ਦੇ ਬੱਚੇ ਵੀ ਪਾਰਟਿਸਿਪੇਟ ਕਰ ਰਹੇ ਹਨ, ਜੋ ਕਿ ਬੱਚਿਆਂ ਨੂੰ ਖੇਡਾਂ ਦਾ ਕੀ ਮਹੱਤਵ ਹੈ ਜ਼ਿੰਦਗੀ 'ਚ, ਫਿਜ਼ੀਕਲ ਫਿਟਨੈਸ ਬਾਰੇ ਇੱਕ ਜਜ਼ਬਾ ਜਗਾਉਣਾ ਹੈ, ਤਾਂ ਕਿ ਬੱਚੇ, ਆਉਣ ਵਾਲੇ ਜਿਹੜੀ ਪੀੜ੍ਹੀ ਹੈ ਸਾਡੀ, ਤੰਦਰੁਸਤ ਤੇ ਮਜ਼ਬੂਤ ਬਣੇ ਤੇ ਆਉਣ ਵਾਲੀਆਂ ਔਕੜਾਂ ਤੋਂ ਡਰੇ ਨਾ।
ਅੱਜ ਕਿਹੜੀ ਕਿਹੜੀ ਗੇਮ ਚੱਲ ਰਹੀ ਹੈ ਮੈਡਮ?
ਅੱਜ ਚੱਲ ਰਹੀਆਂ ਜੀ, 100 ਮੀਟਰ ਚੱਲ ਰਹੀ ਹੈ, 200 metre, 800 metre, 400 metre, javelin throw, discus throw, shot put, long jump, high jump ਆਦਿ ਕਈ ਸਾਰੀਆਂ ਇਵੈਂਟਸ ਚਲਾਈ ਜਾ ਰਹੀਆਂ। ਟੋਟਲ 22 ਇਵੈਂਟਸ ਕਰਵਾ ਰਹੇ ਹਾਂ, ਗਰਲਸ ਦੀਆਂ 22, ਬॉयਜ਼ ਦੀਆਂ 22।
ਤੇ ਕਿੰਨਵੀਂ ਐਥਲੀਟ ਮੀਟ ਹੈ ਜੀ?
ਇਹ ਸਾਡੇ ਕਾਲਜ ਦੀ I think ਇਹ ਹੈਗੀ ਹੈ 47th athletic.
ਤੇ ਮੁੱਖ ਮਹਿਮਾਨ ਕੌਣ ਸੀ ਅੱਜ?
ਮੁੱਖ ਮਹਿਮਾਨ ਅੱਜ ਦੇ ਜੀ ਸ਼੍ਰੀ ਐਮ ਐਨ ਗੋਇਲ ਸਾਹਿਬ ਸੀਗੇ, ਐਨਐਫਐਲ ਨੰਗਲ ਦੇ ਪ੍ਰਧਾਨ ਜਿਹੜੇ।
ਆਪਣਾ ਨਾਮ ਬੋਲ ਦਿਓ।
ਮੇਰਾ ਨਾਮ ਸੀਮਾ ਸੈਣੀ ਹੈ ਜੀ, ਮੈਂ ਇੱਥੇ ਪ੍ਰਿੰਸੀਪਲ ਦੇ ਅਹੁਦੇ ਤੇ ਕੰਮ ਕਰ ਰਹੀ।
ਓਕੇ ਜੀ।